ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਖਾਲ ਜਿਹੜਾ ਨੱਕਾ ਬਣਾਉਂਦੇ ਆ, ਬਣਾਤਾ, ਥੋੜ੍ਹਾ ਹੀ ਰਹਿ ਗਿਆ। ਦੇਖੋ, ਮਸਾਲਾ ਪੱਲੀ ਤੇਰ ਲਾਇਆ ਹੋਇਆ ਤੇ ਬਸ ਆ ਬਣਾਤਾ ਨੱਕਾ, ਕਰਤਾ ਤਿਆਰ। ਦੇਖੋ, ਬਣ ਗਿਆ ਤੇ ਨੱਕਾ ਦਿੱਤਾ ਬਣਾ ਆਪਾਂ। ਦਿਖਾਉਂਦੇ ਆ ਤੁਹਾਨੂੰ ਉੱਧਰ ਚੱਲ ਕੇ ਸਬਜ਼ੀ ਵੀ। ਹੁਣ ਆਹ ਮੂੰਗੀ ਆ, ਆਹ ਦੇ ਹੁਣ ਆਹ ਦੋ ਫਲ ਪੱਕ ਗਏ ਨਾ, ਦੇਖੋ ਆਹ ਦੇ, ਆਹ ਦੋ ਫਲ ਪੱਕ ਗਏ। ਆਹ ਤੀਜਾ ਦੇਖੋ, ਆਹ ਦੇ ਬਰੀਕ ਫਲੀਆਂ, ਜੇ ਹੁਣ ਇਹ ਤੇ ਦਵਾਈ, ਆਹ ਦੇਖੋ ਤੀਜਾ ਫਲ, ਆਹ ਦੇਖੋ ਬਰੀਕ ਫਲੀਆਂ ਬਣਦੀਆਂ ਹੁੰਦੀਆਂ। ਇਹ ਤੇ ਵੀ ਦੇਖੋ, ਜੇ ਹੁਣ ਅੱਜ ਇਹ ਤੇ ਦਵਾਈ ਮਾਰ ਦਿੰਦੇ ਆ, ਆਹ ਫਲ ਆ ਜਿਹੜਾ ਇਹ ਬੇਕਾਰ ਹੋ ਜੂ ਉਹੀ, ਕਿਉਂਕਿ ਆਪਾਂ ਇਹ 'ਚ 26 ਝੋਨਾ ਹੀ ਲਾਉਣਾ। ਅੱਗੇ ਆਪਾਂ 4-5 ਜੁਲਾਈ ਨੂੰ ਲਾਉਂਦੇ ਆ, ਜਾ ਕੇ ਲਾਉਣ ਲਾ ਦਿੰਦੇ ਆ, ਆਲੂ ਵਾਲਾ ਵਾਹਣ ਆ ਨਾ, ਤੇ ਵੀ ਆਪਣੇ ਕੋਲ ਸਮਾਂ ਬਹੁਤ ਆ। ਜਿਵੇਂ ਹੁਣ ਆਹ ਸਾਰਾ ਫਲ ਆ, ਇਹ ਨੁਕਸਾਨ ਆ ਜਾਊਗਾ, ਆਹ ਵਾਲਾ ਫਲ ਜਿਹੜਾ ਬਰੀਕ ਫਲ ਆ ਹੁਣ ਉੱਤੇ। ਐਂ ਤਾਂ ਕੋਹਰ ਵੀ ਹੋਰ ਬਹੁਤ ਚੱਕਦਾ ਆਉਂਦਾ। ਆਹ ਦੇਖੋ ਬਰੀਕ ਫਲੀ ਬਹੁਤ ਆ ਸਾਰੇ 'ਚ ਹੀ, ਵਿੱਚ ਵੜ ਕੇ ਵੀ ਤੁਹਾਨੂੰ ਦਿਖਾ ਦਿੰਨਾ, ਵਿੱਚ ਵੀ ਬਹੁਤ ਆ। ਰਾਤ ਇੱਕ ਸਾਡੇ ਊਂ ਮੀਂਹ ਵਾਹਵਾ ਪੈ ਗਿਆ, ਕਣੀਆਂ ਜੀਆਂ ਵਾਹਵਾ ਸੀ, ਥੋੜ੍ਹੇ ਜਿਹੇ ਪਨਾਲੇ ਚਲਾ ਗਿਆ। ਤੇ ਆਹ ਦੇਖੋ ਬਰੀਕ ਫਲ ਆਏ, ਦੇਖੋ ਬਹੁਤ ਆ ਐਂ ਗੁੱਛਿਆਂ ਵਾਲਾ। ਹੁਣ ਦੋ ਦੋ ਆਹ ਫਲ ਐਂ ਪੱਕ ਵੀ ਗਿਆ। ਦੇਖੋ ਇੱਧਰ ਦੇਖੋ, ਉਹ ਤੋਂ ਨਵਾਂ ਕੱਢਦਾ ਆਉਂਦਾ। ਉਹੀ ਆਪਾਂ ਹਫ਼ਤਾ ਹੋਰ ਲੇਟ ਕਰ ਦਿੰਨੇ ਆ। ਤੇ ਊਂ ਤਾਂ ਬਾਰਿਸ਼ਾਂ ਦੱਸਦੇ ਆ, ਉਹ ਤਾਂ ਪ੍ਰਮਾਤਮਾ ਦੇ ਰੰਗ ਆ ਜੀ, ਜੋ ਉਹਨੇ ਦੇਣਾ ਉਹਨੇ ਦੇ ਹੀ ਦੇਣਾ, ਠੀਕ ਆ ਨਾ। ਪਰ ਆਪਾਂ ਇਹ ਤਾਂ ਕਿਉਂ ਖਰਾਬ ਕਰੀਏ? ਦੇਖੋ ਆਹ ਦੇ ਬਰੀਕ ਫਲ ਆਏ ਛੋਟਾ, ਇਹ ਖਰਾਬ ਹੋ ਜੂ। ਦੇਖੋ ਆਹ ਦੇਖੋ ਨਵਾਂ ਫਲ, ਯਾਨੀ ਕਿ ਬਹੁਤ ਨਵਾਂ ਫਲ ਆ ਜਿਹੜਾ, ਫਲੀਆਂ ਬਣ ਆਈਆਂ, ਬਰੀਕ ਆ। ਤੇ ਉਹੀ ਆਪਾਂ ਇਹਨੂੰ ਟਾਈਮ ਹੀ 10 ਦਿਨ ਹੋਰ ਦੇ ਦਿੰਨੇ ਆ, ਤੇ ਨਾਲੇ ਝਾੜ 'ਚ ਵੀ ਫਰਕ ਪਾਊਗਾ ਹੀ। ਬਹੁਤ ਬਰੀਕ ਫਲ ਆ, ਇਹ ਨਵਾਂ ਆਉਂਦਾ ਸਾਰੇ ਹੀ। ਦੇਖੋ ਕੋਹਰ ਕਿੰਨਾ, ਜਿੰਨੇ ਆ ਆਹ ਗੁਲਾਬੀ ਜਿਹੇ ਪੱਤੇ ਆ, ਪੀਲੇ ਜਿਹੇ ਪੱਤੇ ਆ, ਸਾਰਾ ਕੋਹਰ ਹੀ ਚੱਕਿਆ ਪਿਆ, ਫਲ ਹੀ ਚੱਕਿਆ ਪਿਆ। ਤੇ ਉਹੀ ਆਪਾਂ ਸਮਾਂ ਹੀ ਪੂਰਾ ਹੋਰ ਦੇ ਦਿੰਨੇ ਆ ਇਹਨੂੰ। ਦੇਖੋ ਇੱਥੇ ਆਪਣੇ ਨਾਲ ਨਾਲ ਝੋਨਾ ਕਿੰਨਾ ਸੀ, ਦੇਖੋ ਥੱਲੇ ਹੀ ਦੱਬ ਲਿਆ ਮੂੰਗੀ ਨੇ। ਇੱਥੇ ਬਹੁਤ ਝੋਨਾ ਸੀ ਨਾਲ ਨਾਲ, ਉਹ ਦੇਖੋ ਵਿੱਚ ਦੀ ਦੀਂਹਦਾ, ਉਹ ਪੀਲਾ ਜਿਹਾ ਹੋ ਗਿਆ ਦੇਖੋ। ਹੁਣ ਇੱਕ ਇਰਾਦਾ ਤੇ ਸਾਡੇ ਦੂਜੇ ਘਰ ਵਾਲਿਆਂ ਨੇ ਤਾਂ ਪਾਣੀ ਚਲਾਤਾ, ਤੇ ਸਾਡਾ ਇਰਾਦਾ ਵੀ ਆ ਵੀ ਪਾਣੀ ਲਾ ਹੀ ਦਈਏ ਇੱਕ ਖਿੱਚਵਾਂ ਜਿਹਾ, ਕਿਉਂਕਿ ਰਵੇਸਲੇ ਜੇ ਵਾਹਣੀ ਆ, ਵੀ ਲਾ ਹੀ ਦਿੰਨੇ ਆ ਇੱਕ ਪਾਣੀ।
ਆਹ ਦੇ ਆਹ ਅਰਜਨ 64 ਆ। ਇਹਨੇ ਵੀ ਫਲੇ ਜਾਣੀ ਕਿ 4-5 ਦਿਨ ਇਹ ਤੋਂ ਪਛੇਤੀ ਆ। ਜਾਣੀ ਕਿ ਇਹ 'ਚ ਵੀ ਆਈਂ ਆ, ਕੁਛ ਫਲ ਪੱਕ ਗਿਆ, ਕੁਛ ਪੱਕਣ ਵਾਲਾ ਰਹਿੰਦਾ। ਤੇ ਇੱਧਰ ਵੀ ਆਈਂ ਆ, ਕੁਛ ਫਲ ਪੱਕ ਗਿਆ, ਕੁਛ ਹੁਣ ਨਵੀਆਂ ਫਲੀਆਂ ਇਹਦੇ ਆਉਂਦੀਆਂ। ਤੇ ਇਸੇ ਕਰਕੇ ਆਪਾਂ ਲੇਟ ਹੀ ਕਰ ਲੈਂਦੇ ਆ ਤੇ ਆਪਾਂ ਹਫਤਾ ਲੇਟ ਹੀ ਕਰ ਦਿੰਦੇ ਆ ਵੱਢਣ ਨੂੰ। ਆਪਾਂ 7 ਨੂੰ ਵੱਢਣੀ ਸੀ, ਹੁਣ 14-15 ਨੂੰ ਵੱਢ ਲਾਂਗੇ। ਤੇ ਨਾਲੇ ਅੱਜ 22 ਤਰੀਕ ਨੂੰ ਇਹ 60 ਦਿਨ ਦੀ ਹੋ ਗਈ, ਅੱਜ 70-72 ਦਿਨ ਦੀ ਹੋ ਗਈ, ਨਾਲੇ ਉਦੇ ਨੂੰ ਹੋ ਜੂ ਇਹ 80-82 ਦਿਨ ਦੀ ਹੋ ਜੂ ਮੂੰਗੀ, ਨਾਲੇ ਸਮਾਂ ਪੂਰਾ ਮਿਲ ਜੂ। ਚਲੋ ਜੀ, ਸਤਿ ਸ਼੍ਰੀ ਅਕਾਲ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਫੋਲੋ ਤੇ ਜਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।